ਹਰਾਏ ਸੀ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। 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 ਨਾਰੇ ਲਾਉਂਦੇ ਮੁਰਦਾਬਾਦ। ਹਾਏ ਹਾਏ ਮੰਤਰੀ, ਹਾਏ ਹਾਏ ਮੰਤਰੀ, ਹਾਏ ਹਾਏ। ਹੱਕ ਨਹੀਂ ਦਿੰਦੇ, ਹਾਏ ਹਾਏ। ਨਾਰੇ ਲਾਉਂਦੇ, ਹਾਏ ਹਾਏ। ਹੱਕ ਨਹੀਂ ਦਿੰਦੇ, ਹਾਏ ਹਾਏ। ਨਾਰੇ ਲਾਉਂਦੇ।
ਮੇਰਾ ਨਾਮ ਸਰਬਜੀਤ ਕੌਰ ਆ, contract multipurpose health worker female ਦੀ ਮੈਂ ਸਟੇਟ ਪ੍ਰੈਜ਼ੀਡੈਂਟ ਹੈਗੀ ਹਾਂ। ਇਹ ਸਾਡਾ ਧਰਨਾ ਜਿਹੜਾ ਸਾਡੀਆਂ ਪੁਰਾਣੀਆਂ ਹੀ ਮੰਗਾਂ ਚੱਲੀਆਂ ਆਉਂਦੀਆਂ ਕਾਫੀ ਦੇਰ ਤੋਂ, ਜਿਹਦੇ ਵਿੱਚ ਸਾਡੇ 22/12/2014 ਨੂੰ ਸਾਡਾ ਇੱਕ ਰੈਗੂਲਰ ਦੇ ਬਰਾਬਰ ਆਰਡਰ ਜਿਹੜੇ ਸੀਗੇ ਉਹ ਕੀਤੇ ਸੀਗੇ ਸਰਕਾਰ ਨੇ, ਪਰ ਸੇਮ ਡੇ ਦੇ ਉੱਪਰ ਹੀ ਸਾਡੇ ਜਿਹੜੇ ਉਹ ਆਰਡਰ ਜਿਹੜੇ ਸੀਗੇ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਉਹਨਾਂ ਆਰਡਰਾਂ ਦੇ ਉੱਪਰ ਜਿਹੜੀ ਮੈਰਿਟ ਲਿਸਟ ਸੀਗੀ, ਜਿਹੜੀ ਮੈਰਿਟ ਲਿਸਟ ਬਣੀ ਸੀਗੀ, ਉਹਦੇ ਵਿੱਚ ਸਾਡੇ ਵੱਲੋਂ ਜੂਨੀਅਰ ਵੱਲੋਂ ਇਤਰਾਜ਼ ਕੀਤਾ ਗਿਆ ਸੀ ਕਿ ਜੂਨੀਅਰ ਨੂੰ ਐਡਜਸਟ ਕਰ ਲਿਆ ਸੀਗਾ ਤੇ ਸੀਨੀਅਰ ਛੱਡ ਦਿੱਤੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਉਹ ਸਾਡਾ 10 ਸਾਲ ਹਾਈ ਕੋਰਟ ਦੇ ਵਿੱਚ ਸਾਡਾ ਕੇਸ ਚੱਲਿਆ। 10 ਸਾਲਾਂ ਬਾਅਦ ਜਾ ਕੇ 10 ਫਰਵਰੀ 2025 ਨੂੰ ਇਹ ਸਾਡੀ ਸਟੇ ਜਿਹੜੀ ਉਹ ਵਕੇਟ ਹੋਈ ਆ। ਇਹ ਦੇ 24 ਜਾਂ 6 ਜੁਲਾਈ 2024 ਨੂੰ ਸਾਡੀ ਮੰਤਰੀ ਸਾਹਿਬ ਜੀ ਦੇ ਨਾਲ ਇੱਕ ਮੀਟਿੰਗ ਹੋਈ ਸੀ ਕਲੱਬ ਕਬਾਨਾ ਜਲੰਧਰ ਦੀ ਜਿਮਨੀ ਚੋਣਾਂ ਦੇ ਵਿੱਚ। ਉੱਥੇ ਮੰਤਰੀ ਸਾਹਿਬ ਵੱਲੋਂ ਇੱਕ ਕਮਿਟਮੈਂਟ ਕੀਤੀ ਗਈ ਸੀ ਕਿ ਤੁਸੀਂ ਆਪਣੇ ਜਿਹੜੇ ਆ ਸਟੇ ਉਹ ਵਕੇਟ ਕਰਾ ਕੇ ਹਾਈ ਕੋਰਟ ਦੇ ਵਿੱਚੋਂ ਆ ਜਾਓ ਤੇ ਅਸੀਂ ਤੁਹਾਡੇ ਜਿਹੜੇ ਪੁਰਾਣੇ 2015 ਵਾਲੇ ਆਰਡਰ ਉਹ ਰਿਲੀਜ਼ ਕਰ ਦਾਂਗੇ। ਉਸ ਤੋਂ ਬਾਅਦ ਸਾਨੂੰ 2-3 ਮਹੀਨੇ ਮੰਤਰੀ ਸਾਹਿਬ ਦੀ ਮੀਟਿੰਗ ਨਹੀਂ ਮਿਲੀ, ਕਿਉਂਕਿ ਕਹਿੰਦੇ ਸੀਗੇ ਕਿ ਚੱਲਦੀਆਂ ਪਈਆਂ ਵਾ, ਨਸ਼ਾ ਵਿਰੋਧੀ ਗਤੀਆਂ ਵਿਧੀਆਂ ਜਿਹੜੀਆਂ ਚੱਲਦੀਆਂ ਪਈਆਂ।
ਅੱਜ ਤੁਸੀਂ ਧਰਨਾ ਦਿੱਤਾ, ਉਹ ਤੋਂ ਬਾਅਦ ਤੁਹਾਡੀ ਮੀਟਿੰਗ ਹੋਈ ਹੈ, ਮੀਟਿੰਗ 'ਚ ਕੀ ਹੋਇਆ?
ਹੁਣ ਸਾਡਾ ਜਿਹੜਾ ਧਰਨਾ ਦਿੱਤਾ ਗਿਆ ਉਹਦੇ ਵਿੱਚ ਜਿਹੜੀਆਂ ਛੋਟੀਆਂ-ਛੋਟੀਆਂ ਵਿਭਾਗੀ ਮੰਗਾਂ ਸੀਗੀਆਂ ਉਹਨਾਂ ਦਾ ਉਹਨਾਂ ਨੇ ਕਿਹਾ ਕਿ ਅਸੀਂ 1-2 ਦਿਨ ਦੇ ਵਿੱਚ ਹੱਲ ਕਰ ਦਿੰਦੇ ਹਾਂ, ਜਿੱਦਾਂ ਟਰਾਂਸਫਰ ਦਾ ਹੋ ਗਿਆ ਜਾਂ ਇਸ ਤੋਂ ਇਲਾਵਾ ਜਿਹੜੀਆਂ ਸਾਡੇ ਥੋੜ੍ਹੇ ਇਨਸੈਂਟਿਵ ਵਗੈਰਾ ਕੱਟੇ ਸੀਗੇ ਉਹਨਾਂ ਦਾ ਕਹਿ ਰਹੇ, ਅਜੇ ਕੀਤਾ ਤਾਂ ਕੁਛ ਨਹੀਂ ਹੈਗਾ ਫਿਲਹਾਲ, ਅਜੇ ਤੱਕ ਉਹਨਾਂ ਨੇ ਕੀਤਾ ਕੁਛ ਨਹੀਂ ਹੈਗਾ। ਇਹੀ ਕਹਿ ਰਹੇ ਕਿ ਅਸੀਂ ਕਰ ਦੇਵਾਂਗੇ, ਕੁਛ ਚੀਜ਼ਾਂ ਪਾਈਪਲਾਈਨ ਦੇ ਵਿੱਚ ਹੈਗੀਆਂ, ਅਸੀਂ FD ਕੋਲੋਂ ਲੈਣੀ ਆ ਪਰਮਿਸ਼ਨ ਲੈਣੀ ਆ, ਪਰਸੋਨਲ ਕੋਲੋਂ ਪਰਮਿਸ਼ਨ ਲੈਣੀ ਆ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਥੋੜ੍ਹੀ ਕੁ ਦੇਰ ਵਾਸਤੇ ਜਿਹੜਾ ਇਹ ਧਰਨਾ ਮੁਲਤਵੀ ਕਰ ਦਿਓ, ਜਿਹੜਾ ਦਿਨ ਰਾਤ ਦਾ ਧਰਨਾ ਲੱਗਣਾ ਇਹਨੂੰ ਮੁਲਤਵੀ ਕਰ ਦਿਓ। ਪਰ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿਹੜੀ ਹੈਗੀ ਸਟੇਟ ਕਮੇਟੀ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕਰਨ ਉਪਰੰਤ ਤੁਹਾਨੂੰ ਅਸੀਂ ਦੱਸਾਂਗੇ, ਅਜੇ ਤੱਕ ਨਹੀਂ। ਪਰ ਸਾਡੇ ਵੱਲੋਂ ਇਹ ਹੈਗਾ ਕਿ ਸਾਡੀ ਸਿਹਤ ਮੰਤਰੀ ਜੀ ਵੱਲੋਂ ਡਾਇਰੈਕਸ਼ਨ ਆਈਆਂ ਸੀਗੀਆਂ ਇਹਨਾਂ ਨੂੰ 10 ਜੂਨ ਨੂੰ ਕਿ ਇਹਨਾਂ ਨੂੰ ਰੈਗੂਲਰ ਦੇ ਬਰਾਬਰ ਜਿਹੜੇ ਆਰਡਰ ਰੋਕੇ ਹੋਏ ਆ ਉਹਨਾਂ ਨੂੰ ਸੋਧ ਕੇ ਪਾ ਦਿਓ, ਪਰ ਅਜੇ ਤੱਕ 2 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਮਹਿਕਮੇ ਵੱਲੋਂ ਕੋਈ ਵੀ ਜਿਹੜੀ ਹੈਗੀ ਅੱਗੇ ਕਾਰਵਾਈ ਨਹੀਂ ਕੀਤੀ ਗਈ। ਤੇ ਸਾਡੀ ਮੰਤਰੀ ਸਾਹਿਬ ਜਿਹੜੇ ਦੁਬਾਰਾ ਮੀਟਿੰਗ ਕਰਨ, ਪੈਨਲ ਮੀਟਿੰਗ ਕਰਨ, ਉਹਦੇ ਵਿੱਚ ਸਾਡੇ ਨਾਲ ਬੈਠ ਕੇ ਸਾਰੀ ਗੱਲਬਾਤ ਕਰਨ ਕਿ ਕੀ ਕਾਰਨ ਕੀ ਹੈਗਾ, ਕਿਉਂ ਨਹੀਂ ਕਰ ਲਿਆ ਸਾਡੇ ਰਿਲੀਜ਼ ਆਰਡਰ, ਕਿਉਂਕਿ ਸਟੇ ਤਾਂ ਜਿਹੜੀ ਹੈਗੀ ਮਾਨਯੋਗ ਹਾਈ ਕੋਰਟ ਵੱਲੋਂ ਤਾਂ ਹਟਾ ਦਿੱਤੀ ਗਈ ਹੈ ਤੇ ਹੁਣ ਤਾਂ ਕਿਤੇ ਵੀ ਕੋਈ ਇਸ਼ੂ ਨਹੀਂ ਰਹਿ ਗਿਆ। ਸਾਰੀਆਂ ਫਾਈਲ ਤਾਂ ਪਹਿਲਾਂ ਹੀ ਸਾਰੀਆਂ ਚੀਜ਼ਾਂ ਦੇ ਵਿੱਚੋਂ ਕਲੀਅਰ ਹੋ ਕੇ ਤੇ ਫਿਰ ਹੀ ਆਰਡਰ ਸਾਡੇ ਬਣੇ ਸੀਗੇ।
ਜੇ ਅੱਗੇ ਵੀ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਤੁਹਾਡੇ ਧਰਨੇ ਦਾ ਕਿਵੇਂ ਰੂਪ ਰਹੇਗਾ?
ਸਾਡੇ ਵੱਲੋਂ ਤਾਂ ਆਹੀ ਹੈਗਾ ਵਾ ਕਿ ਦਿਨ ਰਾਤ ਦਾ ਧਰਨਾ, ਕਿਉਂਕਿ ਹਮੇਸ਼ਾ ਹੀ ਮਹਿਕਮਾ ਜਿਹੜਾ ਕੰਮ ਕਰਦਾ ਹੀ ਨਹੀਂ ਹੈਗਾ, ਸਾਨੂੰ ਇੱਥੇ ਦਿਨ ਰਾਤ ਬੈਠ ਕੇ ਹੀ ਕੰਮ ਕਰਵਾਉਣਾ ਪੈਂਦਾ। ਅੱਗੇ ਵੀ ਜਦੋਂ ਅਸੀਂ ਆਰਡਰ ਜਿੰਨੀ ਵਾਰੀ ਵੀ ਕਰਵਾਏ, ਨੋਟੀਫਿਕੇਸ਼ਨ ਕਰਾਏ ਜਾਂ ਆਰਡਰ ਕਰਵਾਏ, ਤਾਂ ਸਾਨੂੰ ਇੱਥੇ ਦਿਨ ਰਾਤ ਬੈਠਣਾ ਹੀ ਪਿਆ, ਫੇਰ ਹੀ ਕੰਮ ਹੋਇਆ। ਤੇ ਹੁਣ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਤੇ ਸਾਰੇ ਬੈਠ ਕੇ ਇੱਕ ਮੀਟਿੰਗ ਕਰ ਰਹੇ ਹਾਂ। ਮੀਟਿੰਗ ਕਰਨ ਉਪਰੰਤ ਅਸੀਂ ਦੱਸਦੇ ਹਾਂ ਕਿ ਸਾਡਾ ਅਗਲੀ ਐਜੀਟੇਸ਼ਨ ਦਾ ਜਿਹੜਾ ਰੂਪਰੇਖਾ ਕੀ ਹੈਗੀ ਹੈ ਜੀ।